ਜੀ ਇਹ ਜੀ ਪੂਰਾ ਮਾਮਲਾ ਜੀ ਮਾਨਜੋਗ ਸ਼੍ਰੀ ਸਪਨ ਸ਼ਰਮਾ ਜੀ ਆਈਪੀਐਸ ਕਮਿਸ਼ਨਰ ਆਫ ਪੁਲਿਸ ਚਲੰਦਰ ਅਤੇ ਪਾਲਾਤਰਾ ਅਸਰਾਂ ਦੀ ਹਦਾਇਤਾਂ ਦੇ ਮਤਾਬਕ ਜਿਹੜੇ ਸ਼ਹਿਰ ਦੇ ਵਿੱਚ ਜਿਹੜੀ ਲੁੱਟਖੋ ਦੀ ਵਾਰਦਾਤ ਕਰਨ ਵਾਲੇ ਜਿਹੜੇ ਹੈਗੇ ਨੇ ਮਾੜੇ ਅਨਸਰ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਉਹਨਾਂ ਨੂੰ ਕਾਬੂ ਕਰਨ ਦੇ ਲਈ ਜਿਹੜੀ ਹੈਗੀ ਹੈ ਸਬਡਿਵੀਜ਼ਨ ਸੈਂਟਰ ਦੇ ਵਿੱਚ ਇੱਕ ਅਸੀਂ ਵਿਸ਼ੇਸ਼ ਤਰੀਕੇ ਅਗੇ ਕੈਂਪੇਨ ਸਟਾਰਟ ਕੀਤੀ ਸੀਗੀ ਤਾਂ ਉਸੇ ਹੀ ਕੈਂਪੇਨ ਦੇ ਤਹਿਤ ਕੰਮ ਕਰਦੇ ਹੋਏ ਰਾਮਾ ਮੰਡੀ ਪੁਲਿਸ ਨੇ ਜਿਹੜੀ ਹੈਗੀ ਆ ਕੱਲ 16 8 24 ਨੂੰ ਇੱਕ ਅਹਿਮ ਸਫਲਤਾ ਮਿਲੀ ਜਦੋਂ ਇਹਨਾਂ ਨੇ ਕਿ ਇੱਕ ਸਨੇਚਰ ਜਿਹੜਾ ਹੈਗਾ ਵਾ ਜਿਹਦਾ ਨਾਮ ਹੈਗਾ ਗੁਰਪ੍ਰੀਤ ਸਿੰਘ ਜਿਹੜਾ ਕਿ ਕਪੂਰਥਲੇ ਰਹਿਣ ਵਾਲਾ ਹੈਗਾ ਇਹਨੂੰ ਰਾਉਂਡ ਅਪ ਕਰਕੇ ਪੁੱਛਗਿੱਛ ਕੀਤੀ ਤਾਂ ਇਹਦੇ ਕੋਲੋਂ ਜਿਹੜੀ 16 8 ਨੂੰ ਇੱਕ ਸਾਡੇ ਸਨੇਚਿੰਗ ਦੀ ਜਿਹੜੀ ਵਾਰਦਾਤ ਹੋਈ ਸੀਗੀ ਜਿਹਦੇ ਵਿੱਚ ਇੱਕ ਲੇਡੀ ਦੀ ਵਾਲੀ ਸਨੇਚ ਕਰ ਲਈ ਸੀਗੀ ਉਹ ਸੋਨੇ ਦੀ ਜਿਹੜੀ ਹੈਗੀ ਵਾਲੀ ਉਹ ਬਰਾਮਦ ਹੋਈ ਹੈ ਇਹ ਦੋਸ਼ੀ ਦੇ ਖਿਲਾਫ ਵੀੜੀ ਹੈਗੀ ਆ 1783 ਜਿਹੜੀ ਹੈਗੀ ਹੈ ਪੀਤੀ 16 8 24 ਨੂੰ ਦਰਜ ਕੀਤੀ ਗਈ ਹੈ ਰਾਮਾ ਮੰਡੀ ਥਾਣੇ ਵਿੱਚ ਤੋਂ ਇਹਦੇ ਵਿੱਚ ਪੁਛਗ੍ਰਿਫ ਕਰਦੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਜਿਹੜੀ ਬਾਲੀ ਮਤਲਬ ਕੋਈ ਸੀ ਉਹ ਬਾਲੀ ਜਿਹੜੀ ਹੈਗੀ ਹੈ ਇਹਦੇ ਕੋਲ ਬਰਾਮਦ ਹੋ ਚੁੱਕੀ ਹੈ ਔਰ ਪਲੱਸ ਇਸ ਮੋਟਰਸਾਈਕਲ ਦੇ ਤੇ ਨੇ ਵਾਰਦਾਤ ਕੀਤੀ ਸੀ ਉਹ ਮੋਟਰਸਾਈਕਲ ਜਿਹੜਾ ਹੈਗਾ ਉਹ ਬਰਾਮਦ ਹੋ ਗਿਆ ਹੈ ਤੇ ਫਿਲਹਾਲ ਅੱਜ ਜਿਹੜਾ ਹੈਗਾ ਦੋਸ਼ੀ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਸੀ ਤੇ ਲੈਕ ਦੇ ਹੰਦਰ ਰਿਮਾਂਟ ਅਸੀਂ ਹਾਸਲ ਕੀਤਾ ਹੈਗਾ ਜਿਹਦੇ ਵਿੱਚ ਫਰਦਰ ਜਿਹੜੀ ਇਨਵੈਸਟੀਗੇਸ਼ਨ ਹੈਗੀ ਉਹ ਪੁੱਛ ਕੇ ਛੇੜੀ ਦਿਓ ਚਲੋ ਦੇਖੀਏ ਸਰ ਇੱਥੇ ਪਹਿਲੇ ਵੀ ਕੋਈ ਮਾਮਲਾ ਦਰਜਾ ਜੀ ਇਹ ਫਿਲਹਾਲ ਇਹ ਤੇ ਇਹ ਪਹਿਲਾ ਮੁਕੱਦਮਾ ਹੀ ਹੈਗਾ ਔਰ ਇਹ ਫਿਲਹਾਲ ਜਿੱਥੋਂ ਤੱਕ ਹੋਂ ਤੱਕ ਦੀ ਦੀ ਪੁੱਛ ਕੇ ਛੋਈਏ ਫਿਲਹਾਲ ਕੰਨਾ ਹੀ ਆਪਣੇ ਆਪ ਨੂੰ ਦੱਸ ਰਿਹਾ ਹੈ ਵਾ ਈਵਨ ਕਿ ਅਸੀਂ ਕ੍ਰਾਸ ਚੈੱਕ ਵੀ ਕੀਤਾ ਹੈਗਾ ਪਰ ਫਿਲਹਾਲ ਜਿਹੜਾ ਇਹਦਾ ਕੋਈ ਹੋਰ ਕੋਈ ਅਗੇ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਇਹ ਪਹਿਲਾ ਮਕਦਮਾ ਹੈ ਜਿਹਦੇ ਅੰਦਰ 178 ਨੰਬਰ ਦਾ ਫਿਰ ਇਹਨੇ ਪਹਿਲੇ ਵੀ ਕੋਈ ਵਾਰਦਾਤ ਹੋਰ ਵੀ ਕੀਤੀ ਹੈ ਉਸ ਤੋਂ ਇਲਾਵਾ ਜੀ ਹਾਂਜੀ ਇਹ ਹੁਣ ਜਿਹੜੀ ਅਸੀਂ ਪੁੱਛਗਿੱਛ ਕਰ ਰਹੇ ਹੈਗੇ ਨੇ ਸਾਡੇ ਐਸ.ਐਚ.ਓ. ਸਾਹਿਬ ਦੇ ਚੌਕੀ ਇੰਚਾਰਜ ਇਹ ਸ਼ਹਿਰ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਕਈ ਵਾਰਦਾਤਾਂ ਦਾ ਜਿਹੜੇ ਜਿਹੜੀਆਂ ਮੰਨੀਆਂ ਹੈਗੀਆਂ ਉਹ ਸਾਡੀ ਪ੍ਰੋਪਰਲੀ ਅਸੀਂ ਇਹਦਾ ਰਿਪੋਰਟਿੰਗ ਸ਼ਾਫ ਤਰਾਹੀਂ ਇਹ ਲਿਖਾਂਗੇ ਕਿ ਇਹਨਾਂ ਸ਼ਹਿਰ ਦੇ ਵਿੱਚ ਕਿੰਨੀਆਂ ਵਾਰਦਾਤਾਂ ਕੀਤੀਆਂ ਕੀ ਹੈ ਜੀ ਪੂਰਾ ਮਾਮਲਾ ਜੀ ਮਨਜੋਗ ਸ਼ਰੀ ਸਪਨ ਸ਼ਰਮਾ ਜੀ ਆਈਪੀਐਸ ਕਮਿਸ਼ਨ ਤੇ ਬਾਲਾ ਤਰਫ ਸਰਾਂ ਦੀ ਹਦਾਇਤਾਂ ਦੇ ਮਤਾਬਕ ਜਿਹੜੇ ਸ਼ਹਿਰ ਦੇ ਵਿੱਚ ਜਿਹੜੀ ਲੁੱਟਖੋਹ ਦੀ ਵਾਰਦਾਤ ਕਰਨ ਵਾਲੇ ਜਿਹੜੇ ਹੈਗੇ ਨੇ ਮਾੜੇ ਅਨਸਰ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਉਹਨਾਂ ਨੂੰ ਕਾਬੂ ਕਰਨ ਕਾਬੂ ਕਰਨ ਦੇ ਲਈ ਜਿਹੜੀ ਹੈਗੀ ਐ ਸਬਡਿਵੀਜ਼ਨ ਸੈਂਟਰ ਦੇ ਵਿੱਚ ਇੱਕ ਅਸੀਂ ਵਿਸ਼ੇਸ਼ ਜਿਹੜੀ ਹੈਗੇ ਕੈਂਪੇਨ ਸਟਾਰਟ ਕੀਤੀ ਸੀਗੀ ਤਾਂ ਇਸੇ ਹੀ ਕੈਂਪੇਨ ਦੇ ਤਹਿਤ ਕੰਮ ਕਰਦੇ ਹੋਏ ਰਾਮਾ ਮੰਡੀ ਪੁਲਿਸ ਨੂੰ ਜਿਹੜੀ ਹੈਗੀ ਯਾਰ ਕੱਲ 16 8 24 ਨੂੰ ਇੱਕ ਅਹਿਮ ਸਫਲਤਾ ਮਿਲੀ ਜਦੋਂ ਇਹਨਾਂ ਨੇ ਕਿ ਇੱਕ ਸਨੇਚਰ ਜਿਹੜਾ ਹੈਗਾ ਵਾ ਐ ਜਿਹਦਾ ਨਾਮ ਹੈਗਾ ਗੁਰਪ੍ਰੀਤ ਸਿੰਘ ਜਿਹੜਾ ਕਿ ਕਪੂਰਥਲੇ ਰਹਿਣ ਵਾਲਾ ਹੈਗਾ ਇਹਨੂੰ ਰੌਂਡ ਅਪ ਕਰਕੇ ਪੁੱਛਗਿਛ ਕੀਤੀ ਤਾਂ ਇਹਦੇ ਕੋਲੋਂ ਜਿਹੜੀ 16 8 ਨੂੰ ਇੱਕ ਸਾਡੇ ਸਨੇਚਿੰਗ ਦੀ ਜਿਹੜੀ ਵਾਰਦਾਤ ਹੋਈ ਸੀਗੀ ਜਿਹਦੇ ਵਿੱਚ ਇੱਕ ਲੇਡੀ ਦੀ ਵਾਲੀ ਸਨੇਚ ਕਰ ਲਈ ਸੀਗੀ ਉਹ ਸੋਨੇ ਦੀ ਜਿਹੜੀ ਹੈਗੀ ਵਾਲੀ ਉਹ ਬਰਾਮਦ ਹੋਈ ਹੈ ਤੇ ਦੋਸ਼ੀ ਦੇ ਖਿਲਾਫ ਜਿਹੜੀ ਹੈਗੀ ਆ 178 ਐਫ ਆਈ ਆਰ 1783 ਜਿਹੜੀ ਹੈਗੀ ਆ ਕੀਤੀ 16 8 24 ਨੂੰ ਦਰਜ ਕੀਤੀ ਗਈ ਆ ਰਾਮਾ ਮੰਡੀ ਥਾਣੇ ਵਿੱਚ ਤੋ ਇਹਦੇ ਵਿੱਚ ਪੁਛਗਿਸ਼ ਕਰਦੇ ਹੋਏ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਜਿਹੜੀ ਬਾਲੀ ਮਤਲਬ ਕੋਈ ਸੀਗੀ ਉਹ ਬਾਲੀ ਜਿਹੜੀ ਹੈਗੀ ਹੈ ਇਹਦੇ ਕੋਲ ਬਰਾਮਦ ਹੋ ਚੁੱਕੀ ਹੈ ਪਰ ਪਲੱਸ ਇਸ ਮੋਟਰਸਾਈਕਲ ਦੇ ਉੱਤੇ ਇਹਨੇ ਵਾਰਦਾਤ ਕੀਤੀ ਸੀਗੀ ਉਹ ਮੋਟਰਸਾਈਕਲ ਜਿਹੜਾ ਹੈਗਾ ਉਹ ਬਰਾਮਦ ਹੋ ਗਿਆ ਹੈ ਤੇ ਫਿਲਹਾਲ ਅੱਜ ਜਿਹੜਾ ਹੈਗਾ ਦੋਸ਼ੀ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਸੀ ਤੇ ਦੇਖਦੇ ਅੰਦਰ ਮਾਨਟ ਅਸੀਂ ਹਾਸਲ ਕੀਤਾ ਹੈਗਾ ਜਿਹਦੇ ਵਿੱਚ ਫਰਦਰ ਜਿਹੜੀ ਇਨਵੈਸਟੀਗੇਸ਼ਨ ਹੈਗੀ ਹੈ ਉਹ ਪੁੱਛ ਕੇ ਛੇੜੀ ਗਈ ਉਹ ਚੱਲ ਰਹੀ ਹੈ ਸਰ ਇਹ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ ਇਹ ਫਿਲਹਾਲ ਇਹ ਤੇ ਇਹ ਪਹਿਲਾ ਮਕਦਮਾ ਹੀ ਹੈਗਾ ਔਰ ਇਹ ਫਿਲਹਾਲ ਜਿੱਥੋਂ ਤੱਕ ਹਮ ਤੱਕ ਦੀ ਪੁੱਛਗਛ ਹੋਈ ਹੈ ਫਿਲਹਾਲ ਇਕੱਲਾ ਹੀ ਆਪਣੇ ਆਪ ਨੂੰ ਦੱਸ ਰਿਹਾ ਹੈ ਵਾ ਇਵਨ ਕਿ ਅਸੀਂ ਕਰੋਸ ਚੈੱਕ ਵੀ ਕੀਤਾ ਹੈ ਪਰ ਫਿਲਹਾਲ ਜਿਹੜਾ ਇਹਦਾ ਕੋਈ ਹੋਰ ਕੋਈ ਅਗੇ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਇਹ ਪਹਿਲਾ ਮੁਕਾਦਮਾ ਦੇ ਦਰਜ ਵਿੱਚ ਜਿਹੜਾ 183 ਨੰਬਰ ਦਾ ਹੈ ਫਿਰ ਨੇ ਕੋ ਪਹਿਲੇ ਵੀ ਕੋਈ ਵਾਰਦਾਤ ਹੋਰ ਵੀ ਕੀਤੀ ਹੈ ਤੁਸਲਾ ਜੀ ਹਾਂਜੀ ਇਹ ਹੁਣ ਜਿਹੜੀ ਅਸੀਂ ਪੁੱਛਗਛ ਕਰ ਰਹੇ ਹੈਗੇ ਨੇ ਸਾਡੇ ਐਸ.ਐਸ.ਓ ਸਾਹਿਬ ਦੇ ਚੌਕੀਂ ਇੰਚਾਰਜ ਇਹ ਸ਼ਹਿਰ ਦੇ ਵਿੱਚ ਜਿਹੜੀਆਂ ਨੇ ਕਈ ਵਾਰਦਾਤਾਂ ਦਾ ਇਹ ਜਿਹੜੀਆਂ ਮੰਨੀਆਂ ਹੈਗੇ ਨੇ ਕਿ ਸਾਡੀ ਪ੍ਰੋਪਰਲੀ ਅਸੀਂ ਜਿਹੜਾ ਅਰਧਿੰਗ ਸ਼ਾਫਤ ਰਾਹੀਂ ਇਹ ਲਿਖਾਂਗੇ ਕਿ ਇਹਨਾਂ ਸ਼ਹਿਰ